ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਸੇਖੋਂ ਸਮਾਰਟ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ, ਘੈਂਟ ਹੋਵੋਗੇ, ਮਸਤ ਹੋਵੋਗੇ। ਦੋਸਤੋ, ਅੱਜ ਆਪਾਂ ਵੀਡੀਓ ਜੋ ਮੈਂ ਲਾਈਵ ਹੋਇਆ ਸੀ, ਦਲ ਖਾਲਸਾ ਦੇ ਕੁਐਸਚਨ ਕੀਤੇ ਸਨ, ਤਾਂ ਉਹ ਵੀਡੀਓ ਜ਼ਰੂਰ ਦੇਖਣਾ ਜੀ, ਜੋ ਕਿ ਰਿਲੇਟਡ ਵੀਡੀਓ ਵਿੱਚ ਪਾਈ ਜਾਵੇਗੀ ਜੀ। ਪਹਿਲਾ ਕੁਐਸਚਨ ਕਹਿੰਦਾ, ਸਤਾਰਾਂ ਸੌ ਤੇਤੀ ਈਸਵੀ ਵਿੱਚ ਲਾਹੌਰ ਦਾ ਮੁਗਲ ਕੌਣ ਸੀ? ਦੋਸਤੋ, ਸਾਰਿਆਂ ਨੂੰ ਪਤਾ ਹੋਊਗਾ, ਜ਼ਕਰੀਆ ਖਾਨ, ਜ਼ਕਰੀਆ ਖਾਨ, ਜ਼ਕਰੀਆ ਖਾਨ। ਬਹੁਤ ਵਧੀਆ ਜੀ। ਅਗਲੇ ਕੁਐਸਚਨ ਦੀ ਗੱਲ ਕੀਤੀ, ਉਹ ਕਹਿੰਦਾ ਸਿੱਖਾਂ ਦੇ ਮਾਮਲੇ ਨਜਿੱਠਣ ਲਈ ਕੀਤੇ ਗਏ ਵੱਡੇ ਇਕੱਠ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਜੀ ਸਰਬੱਤ ਖਾਲਸਾ, ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਸਰਬੱਤ ਖਾਲਸਾ ਸਿੱਖਾਂ ਦੁਆਰਾ ਕਦੋਂ ਸੱਦਿਆ ਜਾਣ ਲੱਗਾ? ਤਾਂ ਇਹ ਜੀ ਵਿਸਾਖੀ, ਦੀਵਾਲੀ, ਕੋਈ ਤਾਂ ਵਿਸਾਖੀ ਲੱਗ ਗਿਆ, ਕੋਈ ਦੀਵਾਲੀ ਦਾ, ਬਟ ਕੀ ਹੈ, ਦੋਨੋਂ ਦੋਨੋਂ ਤਿਉਹਾਰਾਂ ਤੇ ਸੱਦਿਆ, ਵਿਸਾਖੀ ਵਾਲੇ ਦਿਨ ਵੀ ਤੇ ਦੀਵਾਲੀ ਵਾਲੇ ਦਿਨ ਵੀ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ ਜੀ। ਅੱਗੇ ਕਹਿੰਦਾ ਸਰਬੱਤ ਖਾਲਸਾ ਅਮਲੀ ਰੂਪ ਵਿੱਚ ਸਿੱਖਾਂ ਲਈ ਕੀ ਬਣ ਕੇ ਉੱਭਰਿਆ? ਤਾਂ ਇਹ ਕੀ ਹੈ, ਤਾਕਤ ਬਣ ਕੇ ਉੱਭਰਿਆ ਸੀ। ਬਹੁਤ ਵਧੀਆ ਜੀ। ਨੈਕਸਟ ਕਹਿੰਦਾ ਜੀ, ਹਰਮੰਦਰ ਸਾਹਿਬ ਦਾ ਕੰਮ ਕਾਜ ਦੇਖਣ ਲਈ ਬੰਦਾ ਸਿੰਘ ਬਹਾਦਰ ਦੀ ਮੌਤ ਤੋਂ ਬਾਅਦ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀ ਜੀ ਭਾਈ ਮਣੀ ਸਿੰਘ ਜੀ ਨੂੰ ਕੀਤਾ ਗਿਆ ਸੀ ਨਿਯੁਕਤ। ਤਾਂ ਦੋਸਤੋ, ਤੁਹਾਨੂੰ ਦੁਬਾਰਾ ਫੇਰ ਕਹਿ ਦਿੰਦਾ ਹਾਂ ਕਿ ਇਹ ਤਾਂ ਪੰਜ ਕੁਐਸਚਨ ਆਪਾਂ ਕਾਫੀ ਕੁਐਸਚਨ ਕੀਤੇ ਹਨ, ਤਾਂ ਉਸ ਦੀ ਵੀਡੀਓ ਰਿਲੇਟਡ ਵੀਡੀਓ ਵਿੱਚ ਪਈ ਹੈ ਜੀ। ਅੱਜ ਹੀ ਲਾਈਵ ਸੈਸ਼ਨ ਲਿਆ ਸੀ, ਤਾਂ ਸਾਰੇ ਮੇਰੇ ਭੈਣ ਭਰਾਵਾਂ ਨੇ ਉਸ ਵੀਡੀਓ ਨੂੰ ਜ਼ਰੂਰ ਦੇਖਣਾ ਜੀ। ਤੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।